ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 60ਵਾਂ ਦਿਨ, 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਵੀ ਦਿਲਜੀਤ ਦੋਸਾਂਝ ਸਟਾਈਲ ਦਸਤਾਰ ਸਜਾ ਕੇ ਦਿਖਾਉਣੀ ਹੈ। ਪਟਿਆਲਾ ਸ਼ਾਹੀ ਦਸਤਾਰ 5 ਪੇਚਾਂ ਵਾਲੀ, 5.5 ਮੀਟਰ ਦੀ ਫੁੱਲ ਵੈਲ ਦਸਤਾਰ ਹੈ। ਉਹਦੇ ਲਈ ਇਸ ਤਰੀਕੇ ਨਾਲ ਪੂਣੀ ਕਰਕੇ ਤੁਸੀਂ ਬੇਸ ਤਿਆਰ ਕਰ ਲੈਣਾ ਹੈ। ਥੋੜਾ ਅਲੱਗ ਤਰੀਕੇ ਤੋਂ ਬੇਸ ਆ, ਦੋ ਉਂਗਲਾਂ ਦੇ ਗੈਪ ਨਾਲ 50 ਸਜਾ ਕੇ ਦਸਤਾਰ ਸਜਾਉਣੀ ਸ਼ੁਰੂ ਕਰ ਦੇਣੀ ਹੈ। ਪਹਿਲੇ ਦੂਜੇ ਲੜ ਦੇ ਵਿੱਚ ਤੁਸੀਂ ਗੈਪ ਘੱਟ ਰੱਖਣਾ ਹੈ। ਸਾਰੇ ਲੜ ਉੱਪਰਲੀ ਸਾਈਡ ਤੋਂ ਮੋਟੇ ਰੱਖ ਕੇ ਦੂਜੇ ਲੜ ਤੋਂ ਪੇਚਾਂ ਦਾ ਗੈਪ ਜਿਹੜਾ ਉਹ ਵਧਾ ਦੇਣਾ। ਸਾਰੇ ਲੜ ਤੁਸੀਂ ਥੋੜੇ ਜਿਹੇ ਉੱਪਰ ਉੱਪਰ ਨੂੰ ਪਿੰਚ ਕਰਨੇ ਨੇ, ਇਹਨਾਂ ਦਸਤਾਰ ਤੁਹਾਡੀ ਉੱਪਰ ਨੂੰ ਜਾਏਗੀ ਤੇ ਸਾਈਡਾਂ ਤੋਂ ਸ਼ੇਪ ਆ ਜਿਹੜੀ ਗੋਲ ਹੋਣੀ ਚਾਹੀਦੀ ਹੈ। ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਸਾਰੇ ਪੇਚਾਂ ਨੂੰ ਲਗਾਉਣ ਤੋਂ ਬਾਅਦ ਚ ਸਿਲਾਈ ਨਾਲ ਸਾਫ਼ ਕਰ ਲੈਣਾ। ਉੱਪਰਲੇ ਪੇਚਾਂ ਨੂੰ ਵੀ ਮੋਟੇ ਕਰਕੇ ਸਾਫ਼ ਕਰਾਂਗੇ ਸਿਲਾਈ ਨਾਲ ਤੇ ਦੂਜੇ ਸ਼ੀਸ਼ੇ ਨਾਲ ਦੇਖ ਕੇ ਖੱਬੇ ਪਾਸਿਓਂ ਵੀ। ਫਿਰ ਕਲਗੀ ਵਾਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਥੋੜਾ ਘੱਟ ਚੌੜਾ ਕਰਕੇ ਪਿੰਨ ਦੀ ਹੈਲਪ ਨਾਲ ਲਾ ਦੇਣਾ। ਉੱਪਰੋਂ ਹੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਸਿਰ ਨੂੰ ਢੱਕ ਲਵਾਂਗੇ, ਫਿਰ ਲੁੱਪੀ ਨੂੰ ਲਗਾ ਦੇਵਾਂਗੇ। ਜੇਕਰ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ ਚੈਨਲ ਤੇ ਜਾ ਕੇ ਦੇਖ ਲਿਓ, ਉੱਥੇ ਹਰ ਇੱਕ ਚੀਜ਼ ਨੂੰ ਡੀਪਲੀ ਸਮਝਾਇਆ ਹੋਇਆ ਮੈਂ। ਤੇ ਰੋਜ਼ ਨਵੇਂ ਨਵੇਂ ਸਟਾਈਲ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।